ਕੈਨੇਡਾ ਸਰਕਾਰ ਆਏ ਦਿਨ ਜਿਹੜੇ ਆ ਕਾਨੂੰਨ ਸਖਤ ਕਰ ਰਹੀ ਹੈ ਔਰ ਖਾਸ ਤੌਰ ਤੇ ਇਹ ਜਿਹੜੇ ਕਾਨੂੰਨ ਸਖਤ ਕੀਤੇ ਜਾ ਰਹੇ ਆ, ਇਹ ਉਹਨਾਂ ਲੋਕਾਂ ਵਾਸਤੇ ਕੀਤੇ ਜਾ ਰਹੇ ਆ ਜਿਹੜੇ ਕੈਨੇਡਾ ਦੇ ਵਿੱਚ ਇਸ ਵਕਤ ਰਹਿ ਰਹੇ ਆ ਜਾਂ ਕਹਿ ਲਈਏ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਆ। ਹੁਣ ਜਿਹੜੇ ਲੋਕ ਰਹਿ ਰਹੇ ਆ, ਉਹਨਾਂ ਦੇ ਵਿੱਚ ਆਪਾਂ ਮੋਸਟਲੀ ਸਟੂਡੈਂਟਸ ਨੂੰ ਗਿਣ ਲੈਂਦੇ ਆ ਵੀ ਸਟੂਡੈਂਟ ਉੱਥੇ ਜਾਂਦੇ ਆ, ਉੱਥੇ ਜਾ ਕੇ ਆਪਣਾ ਪੜ੍ਹਾਈ ਪੂਰੀ ਕਰਦੇ ਆ, ਵਰਕ ਪਰਮਿਟ ਮਿਲ ਜਾਂਦਾ, ਬਾਅਦ ਚੋਂ ਪੀਆਰ ਲੈ ਲੈਂਦੇ ਆ ਤੇ ਇਸੇ ਦੌਰਾਨ ਕੈਨੇਡਾ ਜਿਹੜਾ ਵਾ ਉਹ ਕੋਈ ਕਾਨੂੰਨ ਦੇ ਵਿੱਚ ਤਬਦੀਲੀ ਲੈ ਆਉਂਦਾ ਤੇ ਬੱਚੇ ਜਿਹੜੇ ਆ ਪਰੇਸ਼ਾਨ ਹੋ ਜਾਂਦੇ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਉਹਨਾਂ ਲੋਕਾਂ ਦੀ ਵੀ ਬਹੁਤ ਜ਼ਿਆਦਾ ਭਰਮਾਰ ਆ ਜਿਹੜੇ ਆਪਣੇ ਮੁਲਕ ਤੋਂ ਕੈਨੇਡਾ ਪਹੁੰਚੇ ਹੋਏ ਆ ਔਰ ਜਿੱਥੇ ਇਹਨਾਂ ਨੇ ਪੋਲੀਟੀਕਲ ਅਸਾਈਲਮ ਜਾਂ ਸ਼ਰਨਾਰਥੀ ਵੀਜ਼ਾ ਅਪਲਾਈ ਕੀਤਾ ਹੋਇਆ। ਇਸ ਦੌਰਾਨ ਇਹ ਲੋਕਾਂ ਨੂੰ ਜਦੋਂ ਅੱਜ ਕਰੀਬ ਦਸ ਤੋਂ ਪੰਦਰਾਂ ਸਾਲ, ਵੀਹ ਸਾਲ ਰਹਿੰਦਿਆਂ ਨੂੰ ਹੋ ਗਏ ਆ, ਤਾਂ ਕੈਨੇਡਾ ਨੇ ਜਿਹੜੀ ਤਫਤੀਸ਼ ਕੀਤੀ ਇਹਨਾਂ ਲੋਕਾਂ ਬਾਰੇ, ਇਹਨਾਂ ਨੂੰ ਲੱਗਾ ਕਿ ਇਹ ਲੋਕ ਜਿਹੜੇ ਡਾਕੂਮੈਂਟਸ ਪ੍ਰੋਵਾਈਡ ਕਰਦੇ ਆ ਜਾਂ ਜਿਹੜੇ ਇਹ ਸਾਨੂੰ ਬਿਆਨ ਦਿੰਦੇ ਆ, ਇਹ ਦਰਅਸਲ ਆਪਸ 'ਚ ਮੇਲ ਨਹੀਂ ਖਾਂਦੇ। ਇਸ ਕਰਕੇ ਇਹਨਾਂ ਲੋਕਾਂ ਨੂੰ ਇਹਨਾਂ ਦੇ ਮੁਲਕਾਂ ਦੇ ਵਿੱਚ ਵਾਪਸ ਭੇਜ ਦੇਣਾ ਚਾਹੀਦਾ। ਕੈਨੇਡਾ ਬਾਰਡਰ ਸਿਕਿਉਰਿਟੀ ਏਜੰਸੀ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਸੰਤਾਲੀ ਹਜ਼ਾਰ ਲੋਕਾਂ ਦੀ ਇੱਕ ਲਿਸਟ ਕਹਿ ਲਈਏ ਉਹਨਾਂ ਨੂੰ ਸੌਂਪ ਦਿੱਤੀ ਗਈ ਹੈ ਕਿ ਇਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਵਾ ਡਿਪੋਰਟ ਕਰੋ, ਇਹਨਾਂ ਨੂੰ ਲੱਭੋ ਤੇ ਇਹਨਾਂ ਮੁਲਕਾਂ ਦੇ ਵਿੱਚ ਵਾਪਸ ਭੇਜੋ। ਉਧਰ ਕੁਝ ਲੋਕਾਂ ਦਾ, ਜਦੋਂ ਇਸ ਰਿਪੋਰਟ ਬਾਰੇ ਆਪਾਂ ਰਿਸਰਚ ਕਰ ਰਹੇ ਸੀ, ਕੁਝ ਲੋਕ ਇਹ ਵੀ ਕਹਿੰਦੇ ਆ ਵੀ ਸਾਨੂੰ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਅਸੀਂ ਕੈਨੇਡਾ ਦੇ ਮੁਤਾਬਕ ਰਹਿਣਾ ਸ਼ੁਰੂ ਕਰ ਦਿੱਤਾ, ਇੱਥੇ ਟੈਕਸ ਵੀ ਪੇ ਕਰਦੇ ਆ। ਅੱਜ ਕਈ ਸਾਲਾਂ ਮਗਰੋਂ, ਦਹਾਕਿਆਂ ਮਗਰੋਂ ਕੈਨੇਡਾ ਸਾਨੂੰ ਇਹ ਤਾਲਿਬਾਨੀ ਇੱਕ ਕਹਿ ਲਈਏ ਫਤਵਾ ਜਾਰੀ ਕਰ ਰਿਹਾ ਕਿ ਤੁਸੀਂ ਹੁਣ ਆਪੋ ਆਪਣੇ ਮੁਲਕਾਂ ਦੇ ਵਿੱਚ ਚਲੇ ਜਾਓ। ਬਹੁਤ ਸਾਰੇ ਲੋਕ ਜਿਹੜੇ ਆ ਉਹ ਇੱਥੇ ਸਟੂਡੈਂਟ ਵੀਜ਼ਾ ਤੇ ਵੀ ਆਏ, ਜਿਨ੍ਹਾਂ ਦੇ ਵੀਜ਼ਾਸ ਖਤਮ ਹੋ ਗਏ ਜਾਂ ਜਿਨ੍ਹਾਂ ਨੂੰ ਕਾਨੂੰਨੀ ਪ੍ਰਕਿਰਿਆ ਸਮਝ ਨਹੀਂ ਆਈ ਜਾਂ ਕਹਿ ਲਈਏ ਉਹਨਾਂ ਨੂੰ ਵਰਕ ਪਰਮਿਟ, ਪੀਆਰ ਨਹੀਂ ਮਿਲਿਆ, ਤਾਂ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਕੈਨੇਡਾ ਦੇ ਵਿੱਚ ਰਹਿਣ ਲੱਗ ਪਏ। ਔਰ ਆਖਰਕਾਰ ਕੈਨੇਡਾ ਨੇ ਇਹ ਫੈਸਲਾ ਲਿਆ ਕਿ ਸੰਤਾਲੀ ਹਜ਼ਾਰ ਲੋਕ ਜਿਹੜੇ ਉਹਨਾਂ ਨੇ ਆਇਡੈਂਟੀਫਾਈ ਕੀਤੇ ਆ ਕਿ ਇਹਨਾਂ ਨੂੰ ਇਹਨਾਂ ਦੇ ਮੁਲਕਾਂ ਦੇ ਵਿੱਚ ਭੇਜਿਆ ਜਾਵੇ। ਕੈਨੇਡਾ ਦੇ ਵਿੱਚ ਬਹੁਤ ਗਿਣਤੀ ਜਿਹੜੀ ਇਲੀਗਲ ਇਮੀਗ੍ਰੈਂਟਸ ਦੀ ਹੈਗੀ ਆ, ਉਹਦੇ ਵਿੱਚ ਮੈਕਸੀਕਨਸ ਪਹਿਲੇ ਨੰਬਰ ਤੇ ਆਉਂਦੇ ਆ ਔਰ ਇਹ ਤੋਂ ਬਾਅਦ ਜਿਹੜਾ ਅੰਕੜਾ ਆਉਂਦਾ ਉਹ ਭਾਰਤੀਆਂ ਦਾ ਆਉਂਦਾ। ਏਜੰਸੀ ਨੂੰ ਕਿ ਇਹਨਾਂ ਨੂੰ ਫੜੋ ਤੇ ਇਹਨਾਂ ਨੂੰ ਜਿਹੜਾ ਡਿਪੋਰਟ ਕਰੋ। ਹੁਣ ਇਹ ਤੋਂ ਪਹਿਲਾਂ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਕੈਨੇਡਾ ਸਰਕਾਰ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਲਗਭਗ ਉੱਨੀ ਹਜ਼ਾਰ ਲੋਕਾਂ ਨੂੰ ਕੈਨੇਡਾ ਸਰਕਾਰ ਵੱਲੋਂ ਡਿਪੋਰਟ ਕੀਤਾ ਗਿਆ ਸੀਗਾ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਸੀਗਾ ਜਦੋਂ ਕੈਨੇਡਾ ਸਰਕਾਰ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਡਿਪੋਰਟ ਕੀਤਾ ਸੀਗਾ। ਸੋ ਕੈਨੇਡਾ ਦੇ ਕਾਨੂੰਨ ਲਗਭਗ ਆਏ ਦਿਨ ਹੀ ਜਿਹੜੇ ਸਖਤ ਹੁੰਦੇ ਜਾ ਰਹੇ ਆ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਸਟੂਡੈਂਟ ਵੀਜ਼ਾ ਨੂੰ ਲੈ ਕੇ ਵੀ ਕੈਨੇਡਾ ਲਗਭਗ ਹਰ ਛੇ ਮਹੀਨੇ ਬਾਅਦ ਜਾਂ ਕਹਿ ਲਈਏ ਇੱਕ ਕੁਆਟਰ ਬਾਅਦ, ਤਿੰਨ ਮਹੀਨੇ ਬਾਅਦ ਕਾਨੂੰਨਾਂ ਦੇ ਵਿੱਚ ਤਬਦੀਲੀ ਲੈ ਆਂਦਾ। ਕਦੀ ਜੀ ਆਈ ਸੀ ਪੈਸੇ ਜਿਹੜੇ ਆ ਉਹ ਵਧਾ ਦਿੱਤੇ ਜਾਂਦੇ ਆ, ਕਦੀ ਵਰਕ ਪਰਮਿਟ ਦੇ ਨਿਯਮ ਉਹ ਬਦਲ ਦਿੱਤੇ ਜਾਂਦੇ ਆ, ਕਦੀ ਵਰਕ ਆਵਰਸ ਬਦਲ ਦਿੱਤੇ ਜਾਂਦੇ ਆ। ਫਿਰ ਕਦੀ ਕਿਹਾ ਜਾਂਦਾ ਜੇ ਤੁਸੀਂ ਇੰਨੀ ਦੇਰ ਤੋਂ ਪਹਿਲਾਂ ਅਪਲਾਈ ਕੀਤਾ ਤਾਂ ਠੀਕ ਹੋ, ਅਗਰ ਤੁਸੀਂ ਅਪ੍ਰੈਲ ਤੋਂ ਬਾਅਦ ਆਓਗੇ ਜਾਂ ਮਈ ਇਨਟੇਕ ਚ ਆਓਗੇ ਤਾਂ ਹੋਰ ਖਤਰਾ ਵਧੇਗਾ। ਸੋ ਜਿਹੜੇ ਇਲੀਗਲ ਇਮੀਗ੍ਰੈਂਟਸ ਆ, ਜਿਨ੍ਹਾਂ ਦੇ ਬਾਰੇ ਇਹ ਖਬਰ ਉਹਨਾਂ ਨੇ ਪੇਸ਼ ਕੀਤੀ ਆ, ਜਿਨ੍ਹਾਂ ਦੇ ਉਹਨਾਂ ਨੇ ਲਿਸਟ ਜਾਰੀ ਕੀਤੀ ਆ, ਜਿਨ੍ਹਾਂ ਦੀ ਉਹਨਾਂ ਨੇ ਲਿਸਟ ਸੌਂਪ ਦਿੱਤੀ ਹੈ ਰਾਦਰ, ਇਹਨਾਂ ਬਾਰੇ ਇੱਕ ਖਤਰੇ ਦੀ ਘੰਟੀ ਹੈ ਔਰ ਇਹ ਸੰਤਾਲੀ ਹਜ਼ਾਰ ਲੋਕ ਜਿਹੜੇ ਆ ਵੱਖ-ਵੱਖ ਮੁਲਕਾਂ ਦੇ ਨੇ, ਵੱਖ-ਵੱਖ ਦੇਸ਼ਾਂ ਤੋਂ ਆਏ ਹੋਏ ਨੇ, ਜਿਨ੍ਹਾਂ ਨੇ ਉੱਥੇ ਪੋਲੀਟੀਕਲ ਅਸਾਈਲਮ ਅਪਲਾਈ ਕੀਤਾ ਸੀਗਾ। ਪਰ ਆਖਰਕਾਰ ਹੁਣ ਕੈਨੇਡਾ ਨੂੰ ਇਦਾਂ ਲੱਗਦਾ ਕਿ ਜਿਹੜੇ ਇਹਨਾਂ ਨੇ ਤੱਥ ਪੇਸ਼ ਕੀਤੇ ਜਾਂ ਜਿਹੜੇ ਇਹਨਾਂ ਨੇ ਡਾਕੂਮੈਂਟਸ ਪੇਸ਼ ਕੀਤੇ ਆ, ਉਹ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ। ਇਸ ਕਰਕੇ ਇਹਨਾਂ ਨੂੰ ਕੈਨੇਡਾ ਦੀ ਧਰਤੀ ਛੱਡਣੀ ਪਵੇਗੀ ਤੇ ਇਹਨਾਂ ਨੂੰ ਡਿਪੋਰਟ ਕੀਤਾ ਜਾਣਾ ਚਾਹੀਦਾ।
Subscribe to One India channel and never miss an update.